ਹਾਂਜੀ ਹਰਪ੍ਰੀਤ ਜੀ, ਤੁਹਾਡਾ ਇੱਥੇ ਸਾਡੇ ਕੋਲ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੁਸੀਂ ਵਿਸ਼ਾ ਚੁਣਿਆ ਵੈਦਗੀ ਬਾਰੇ ਥੋੜ੍ਹੀ ਬਹੁਤੀ ਗੱਲ ਕਰਨ ਦੀ। ਮੇਰਾ ਕੋਈ ਬੋਲਣ ਦਾ ਬਹੁਤਾ ਅਭਿਆਸ ਤਾਂ ਨਹੀਂ, ਪਰ ਫਿਰ ਵੀ ਜਿੰਨਾ ਕੁ ਅਸੀਂ ਗਊਸ਼ਾਲਾ ਚਲਾਉਣ ਵਾਸਤੇ ਇਹ ਵੈਦਗੀ ਕਰ ਰਹੇ ਹਾਂ, ਉਹਨਾਂ ਕੁ ਇਲਾਕੇ ਦੇ ਵਿੱਚ ਵਧੀਆ ਅਸੀਂ ਆਪਣੇ ਵੱਲੋਂ ਲੋਕਾਂ ਦਾ ਮਦਦ ਲੋਕਾਂ ਦੀ ਮਦਦ ਕਰ ਰਹੇ ਹਾਂ। ਸਾਡਾ ਜਿੰਨਾ ਕੁ ਵੀ ਇਹ ਕੰਮ ਹੈ, ਬਿਲਕੁਲ ਦੇਸੀ ਦਵਾਈ ਨਾਲ ਹੀ ਸੰਬੰਧਿਤ ਹੈ। ਇਲੈਕਟ੍ਰੋਪੈਥੀ ਵੀ ਨਾਲ ਨਾਲ ਕਰ ਰਹੇ ਹਾਂ ਔਰ ਐਲੋਪੈਥੀ ਵੱਲ ਸਾਡਾ ਧਿਆਨ ਨਹੀਂ ਹੈ, ਨਾ ਹੀ ਅਸੀਂ ਪਹਿਲਾਂ ਕੀਤੀ, ਨਾ ਹੀ ਸਾਨੂੰ ਉਹਦੀ ਜਾਣਕਾਰੀ ਹੈ। ਬਾਕੀ ਮੈਂ ਵੈਦਗੀ ਸਿੱਖਿਆ ਨਹੀਂ ਕਿਸੇ ਤੋਂ, ਵੱਡੀ ਗੱਲ ਹੈ, ਸੰਤਾਂ ਦੇ ਬਚਨਾਂ ਤੇ ਹੀ ਵੈਦ ਬਣਿਆ ਸੀ। ਅਸੀਂ ਇੱਥੇ ਇੱਕ ਛੋਟੀ ਜਿਹੀ ਗਊਸ਼ਾਲਾ ਚਲਾਉਂਦੇ ਹਾਂ ਦੋ ਹਜ਼ਾਰ ਸੱਤ ਤੋਂ। ਇਹ ਗਊਸ਼ਾਲਾ ਸਿਰਫ ਅਪਾਹਜ ਜਾਨਵਰਾਂ ਵਾਸਤੇ ਆ, ਅਪਾਹਜ ਗਊਆਂ ਵਾਸਤੇ, ਜਿਹੜੇ ਲੰਗੜੇ ਲੂਲੇ ਅੰਨੇ ਕਾਣੇ ਜਾਨਵਰ, ਤੇ ਸੌ ਕੁ ਦੀ ਰੇਸ ਉਹਦੇ ਵਿੱਚ ਅਸੀਂ ਰੱਖਦੇ ਹਾਂ। ਥਾਂ ਭੀੜਾ ਹੈ, ਉਸ ਕਰਕੇ ਜਿਹੜੇ ਸਾਡੇ ਕੋਲ ਜ਼ਿਆਦਾ ਜਾਨਵਰ ਹੁੰਦੇ ਆ ਤਾਂ ਅਸੀਂ ਮਲੋਟ ਮਹਾਂਵੀਰ ਗਊਸ਼ਾਲਾ ਛੱਡ ਆਉਂਦੇ ਹਾਂ। ਬਾਕੀ ਰਹੀ ਗੱਲ ਵੈਦਗੀ ਦੀ, ਸਾਡੀ ਸਭ ਤੋਂ ਮਸ਼ਹੂਰ ਦਵਾਈ ਹੈ ਟਾਈਫਾਇਡ ਬੁਖਾਰ ਬਾਰੇ। ਅਸੀਂ ਕਦੇ ਮਰੀਜ਼ ਨਹੀਂ ਦੇਖਿਆ, ਕਦੇ ਰਿਪੋਰਟ ਨਹੀਂ ਦੇਖੀ। ਜੇ ਕੋਈ ਸਾਨੂੰ ਆ ਕੇ ਦੱਸਦਾ ਵੀ ਸਾਡੇ ਆਦਮੀ ਨੂੰ ਟਾਈਫਾਇਡ ਬੁਖਾਰ ਹੈ, ਤਾਂ ਅਸੀਂ ਦਵਾਈ ਦੇ ਦਿੰਦੇ ਹਾਂ। ਸਾਡੀ ਪਹਿਲੀ ਖੁਰਾਕ ਨਾਲ ਅੱਧੇ ਘੰਟੇ 'ਚ ਮਰੀਜ਼ ਰਾਹਤ ਮਹਿਸੂਸ ਕਰਦਾ ਹੈ ਔਰ ਸਵੇਰ ਸ਼ਾਮ ਦੋ ਦਿਨ ਦਵਾਈ ਲਵੇ ਤਾਂ ਵੀਹ ਦਿਨ ਬਾਅਦ ਬਿਲਕੁਲ ਨੈਗੇਟਿਵ ਰਿਪੋਰਟ ਵੀ ਆ ਜਾਂਦੀ ਹੈ ਔਰ ਪਹਿਲੀ ਖੁਰਾਕ ਤੋਂ ਅੱਧਾ ਘੰਟਾ ਬਾਅਦ ਸਿਰ ਦਰਦ ਵੀ ਹਟ ਜਾਂਦਾ, ਭੁੱਖ ਲੱਗਦੀ ਹੈ, ਲੱਤਾਂ ਦਰਦ ਕਰਨੋਂ ਹਟ ਜਾਂਦੀਆਂ। ਬਹੁਤ ਹੀ ਵਧੀਆ ਦਵਾਈ ਹੈ, ਇਲਾਕੇ ਦੇ ਵਿੱਚ ਸਾਡੀ ਇਹ ਸੇਵਾ ਚੱਲ ਰਹੀ ਹੈ।
ਸਰ ਵੀ ਜਦੋਂ ਕਹਿੰਦੇ ਵੀ ਇੱਕ ਵਾਰ ਟਾਈਫਾਇਡ ਪੋਜ਼ਿਟਿਵ ਆ ਜਾਂਦਾ ਜੀ ਟੈਸਟਾਂ ਦੇ ਵਿੱਚ, ਤੇ ਉਹ ਸਰ ਕੁਛ ਹੁੰਦੀਆਂ ਦਵਾਈਆਂ ਕਹਿੰਦੇ ਵੀ ਜੇ ਤੁਸੀਂ ਲੈ ਵੀ ਲਵੋਗੇ, ਅੰਗਰੇਜ਼ੀ ਦਵਾਈਆਂ ਦੀ ਆਪਾਂ ਗੱਲ ਕਰੀਏ, ਚਲੋ ਜਿਹੜਾ ਤੁਹਾਡਾ ਕੰਮ ਹੈਗਾ ਸਰ, ਤੁਸੀਂ ਸਾਰੀਆਂ ਆਯੁਰਵੈਦਿਕ ਦਵਾਈਆਂ ਵਰਤਦੇ ਹੋ, ਵੀ ਉਹਨਾਂ ਵਿੱਚ ਅੰਗਰੇਜ਼ੀ ਦਵਾਈਆਂ ਲੈਣ ਦੇ ਬਾਵਜੂਦ ਪੇਸ਼ੈਂਟ ਠੀਕ ਹੋ ਜਾਂਦਾ ਤੇ ਬਟ ਫਿਰ ਵੀ ਲੰਬਾ ਸਮਾਂ ਸਰ ਰਿਪੋਰਟ ਦੇ ਵਿੱਚੋਂ ਆਉਂਦਾ ਰਹਿੰਦਾ ਪੋਜ਼ਿਟਿਵ।
ਹਾਂਜੀ, ਉਹ ਜੀ ਅੱਜ ਦੇ ਜ਼ਮਾਨੇ ਮੁਤਾਬਕ ਲੋਕ ਤਲੀਆਂ ਚੀਜ਼ਾਂ ਵੱਧ ਖਾਂਦੇ ਆ, ਫਾਸਟ ਫੂਡ। ਫਾਸਟ ਫੂਡ ਖਾਣ ਨਾਲ ਇਹ ਬਾਰ-ਬਾਰ ਵੀ ਹੁੰਦਾ ਰਹਿੰਦਾ।
ਤੇ ਇਹ ਨੱਬੇ ਦਿਨ ਐਲੋਪੈਥੀ ਦਵਾਈ ਲੈਣ ਤੋਂ ਬਾਅਦ ਆਉਂਦਾ ਰਹਿੰਦਾ, ਨੱਬੇ ਦਿਨ ਕੋਈ ਪਰਹੇਜ਼ ਕਰਦਾ ਨਹੀਂ ਤੇ ਬਾਰ-ਬਾਰ ਟਾਈਫਾਇਡ ਹੁੰਦਾ ਰਹਿੰਦਾ। ਤੇ ਜੇ ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰੇ, ਫਾਸਟ ਫੂਡ ਤੋਂ ਆਦਮੀ ਬਚ ਕੇ ਰਹੇ, ਤਾਂ ਐਲੋਪੈਥੀ ਨਾਲ ਵੀ ਠੀਕ ਹੁੰਦੇ ਆ, ਇਹ ਗੱਲ ਨਹੀਂ ਵੀ ਨਹੀਂ ਹੁੰਦੇ, ਪਰ ਨੱਬੇ ਦਿਨ ਪਰਹੇਜ਼ ਜ਼ਰੂਰੀ ਹੈ। ਬਾਕੀ ਸਾਡੀ ਇਹ ਦਵਾਈ ਹੈ, ਸੰਤਾਂ ਦਾ ਇੱਕ ਬਚਨ ਹੀ ਹੈ, ਉਹ ਦਵਾਈ ਅਸੀਂ ਦਿੰਦੇ ਹਾਂ ਤਾਂ ਪਹਿਲੀ ਖੁਰਾਕ ਤੋਂ ਬਾਅਦ ਹੀ ਮਰੀਜ਼ ਨੂੰ ਰਾਹਤ ਮਿਲਦੀ ਹੈ ਤੇ ਵੀਹ ਕੁ ਦਿਨ 'ਚ ਹੀ ਰਿਪੋਰਟ ਨੈਗੇਟਿਵ ਆ ਜਾਂਦੀ
ਅਹ ਸਰ ਵੀ ਜਿਹੜੀ ਉਹ ਦਵਾਈ ਹੈਗੀ ਹੈ ਜੀ, ਉਹ ਕਿੰਨੇ ਦਿਨ ਅਹ, ਦੇ ਲਈ ਖਾਣੀ ਪੈਂਦੀ ਹੈਗੀ ਹੈ?
ਹੈ। ਇਹ ਸਿਰਫ ਚਾਰ ਡੰਗ, ਸਿਰਫ ਚਾਰ ਡੰਗ, ਸੁਬਾਹ ਸ਼ਾਮ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਔਰ ਬਿਨਾਂ ਪਾਣੀ ਤੋਂ, ਮੂੰਹ ਦੀ ਲਾਰ ਨਾਲ ਹੀ ਲੈਣੀ ਹੈ ਦਵਾਈ, ਪਾਣੀ ਨਾਲ ਲੈਣੇ ਤਾਂ ਉਹਦੇ ਬਹੁਤ ਗੁਣ ਘੱਟ ਜਾਂਦੇ ਆ।
ਕਿੰਨੀ ਖਾਣੀ ਪੈਂਦੀ ਹੈਗੀ ਹੈ? ਇਹ ਸਰ ਫਿਰ ਕੋਈ ਅਹ, ਮਤਲਬ ਇਹ ਕਹਿ ਲਓ ਵੀ ਪ- ਇੱਕ ਦਵਾਈ ਇੱਕ ਅਹ, ਕਹਿੰਦੇ ਹੁੰਦੇ ਵੀ ਇੱਕ ਪਾਊਡਰ ਟਾਈਪ ਹੁੰਦੀ ਹੈ ਸਰ?
ਹਾਂਜੀ, ਪਾਊਡਰ ਟਾਈਪ ਹੈ, ਭਸਮਾਂ ਦਾ ਇੱਕ ਮੇਲ ਹੈ ਜਿਹੜਾ ਲੀਵਰ ਨਾਲ ਸੰਬੰਧਿਤ ਹੈ।
ਜੀ
ਹਾਲਾਂਕਿ ਟਾਈਫਾਇਡ ਬੁਖਾਰ ਨਾਲ ਉਹਦਾ ਦੂਰ ਦਾ ਵਾਸਤਾ ਵੀ ਨਹੀਂ, ਉਹਨੇ ਲੀਵਰ ਨੂੰ ਸਹੀ ਕਰਨਾ ਹੈ।
ਜੀ
ਲੀਵਰ ਸਹੀ ਹੋ ਕੇ ਟਾਈਫਾਇਡ ਬਹੁਤ ਜਲਦੀ ਹਟਦਾ ਹੈ ਤੇ ਭੁੱਖ ਲੱਗਦੀ ਹੈ, ਲੱਤਾਂ ਦਰਦ ਕਰਨੋਂ ਹਟ ਜਾਂਦੀਆਂ, ਬੁਖਾਰ ਨਹੀਂ ਚੜ੍ਹਦਾ, ਸਿਰ ਦਰਦ ਤੁਰੰਤ ਹਟ ਜਾਂਦਾ।
ਜੀ ਅਹ ਸਰ ਮੈਂ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹੁੰਦਾ ਸੀਗਾ ਵੀ ਟਾਈਫਾਇਡ ਹੋਣ ਦਾ ਕਾਰਨ ਕੀ ਹੈਗਾ ਗਾ?
ਤਕਰੀਬਨ ਨੱਬੇ ਪਰਸੈਂਟ ਕੇਸ ਤਾਂ ਇਹ ਹੈ ਵੀ ਫਾਸਟ ਫੂਡ।
ਜੀ।
ਪਹਿਲਾਂ ਇਹ ਸੀ ਵੀ ਜੇ ਆਮ ਬੁਖਾਰ, ਮੌਸਮੀ ਬੁਖਾਰ ਇੱਕ ਮਹੀਨਾ ਰਹਿ ਜਾਂਦਾ ਤਾਂ ਟਾਈਫਾਇਡ ਹੋ ਜਾਂਦਾ ਸੀ, ਤੇ ਜੇ ਟਾਈਫਾਇਡ ਇੱਕ ਮਹੀਨਾ ਰਹਿ ਜਾਂਦਾ ਤਾਂ ਟੀਬੀ ਹੋ ਜਾਂਦੀ ਸੀ।
ਜੀ ਜੀ ਜੀ
ਹੁਣ ਬਿਨਾਂ ਬੁਖਾਰ ਚੜੇ ਠੰਡੇ ਪਿੰਡੇ ਲੋਕਾਂ ਨੂੰ ਟਾਈਫਾਇਡ ਹੋ ਜਾਂਦਾ ਹੈ।
ਜੀ
ਔਰ ਬਹੁਤ ਮਰੀਜ਼ ਇਹੋ ਜਿਹੇ ਵੀ ਮਿਲਦੇ ਮੇਰੇ ਕੋਲ ਆਉਂਦੇ ਆ ਜਿਨ੍ਹਾਂ ਨੂੰ ਕਦੇ ਬੁਖਾਰ ਵੀ ਨਹੀਂ ਹੋਇਆ, ਖਾਂਸੀ ਨਹੀਂ ਹੋਈ, ਤੇ ਚੈੱਕ ਕਰਾਉਂਦੇ ਆ ਤਾਂ ਟੀਬੀ ਵੀ ਆ ਜਾਂਦੀ ਹੈ, ਖਾਣ ਪੀਣ ਮਾੜੇ ਹੋਣ ਕਾਰਨ।
ਜੀ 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 ਸਰ।
ਤਕਰੀਬਨ ਫਾਸਟ ਫੂਡ ਸਭ ਤੋਂ ਵੱਡਾ ਕਾਰਨ ਹੈ ਇਸ ਚੀਜ਼ ਦਾ।
ਜੀ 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 ਸਰ। ਸਰ ਇਹਦੀਆਂ ਜਿਹੜੀ ਚਲੋ ਕਈ ਵਾਰ ਤੇ ਇਹ ਹੁੰਦਾ ਵੀ ਅਸੀਂ ਟੈਸਟ ਕਰਾ ਲਿਆ ਜੀ, ਟਾਈਫਾਇਡ ਦਾ ਪਤਾ ਲੱਗ ਗਿਆ, ਫਿਰ ਤੁਹਾਡੇ ਕੋਲ ਕੋਈ ਮਰੀਜ਼ ਆਉਂਦਾ ਹੈਗਾ ਜੀ, ਤੇ ਇਹ ਇਹਦੇ ਇਹਦੀਆਂ ਸਰ ਨਿਸ਼ਾਨੀਆਂ ਕੀ ਹੁੰਦੀਆਂ ਨੇ, ਕਿਵੇਂ ਮਤਲਬ ਮਰੀਜ਼ ਨੂੰ ਪਤਾ ਲੱਗੇ ਜਾਂ ਸਾਡੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਪਤਾ ਲੱਗੇ, ਅਹ ਤਾਂ ਕਿਹੜੇ ਸਿੰਪਟਮ ਹੁੰਦੇ ਆ ਸਰ, ਕਿ ਸਰੀਰ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਅਸਰ ਹੋਣਾ ਸ਼ੁਰੂ ਹੁੰਦਾ ਹੈ?
ਦੇਖੋ ਜੀ, ਅਸੀਂ ਤਾਂ ਅੱਜ ਤੱਕ ਟੈਸਟ ਲਿਖਿਆ ਹੀ ਨਹੀਂ ਕਿਸੇ ਨੂੰ, ਤੇ ਨਾ ਅਸੀਂ ਨਬਜ਼ ਵੇਖੀ ਹੈ ਕਦੇ, ਨਾ ਕਦੇ ਰਿਪੋਰਟ ਚੈੱਕ ਕਰੀ ਹੈ।
ਜੀ ਸਰ। ਜੀ ਜੀ
ਅਸੀਂ ਤਾਂ ਮਰੀਜ਼ ਨਾਲ ਗੱਲਾਂ ਕਰਦੇ ਕਰਦੇ ਸਾਰੇ ਤਰ੍ਹਾਂ ਦੀ ਦਵਾਈ ਦਿੰਦੇ ਹਾਂ, ਜੋ ਵੀ ਦਿੰਦੇ ਹਾਂ।
ਜੀ ਜੀ।
ਔਰ ਟਾਈਫਾਇਡ ਦੀ ਤਾਂ ਮੋਟੀ ਨਿਸ਼ਾਨੀ ਹੈ ਹਰ ਵੇਲੇ ਸਰੀਰ ਪੂਰਾ ਦਰਦ ਕਰਨਾ, ਭੁੱਖ ਘਟ ਜਾਣਾ, ਸਿਰ ਭਾਰਾ ਰਹਿਣਾ, ਹਾਂ, ਸਰੀਰ ਟੁੱਟਣਾ ਔਰ ਸਿਰ ਭਾਰਾ ਰਹਿਣਾ,
ਜਿਹਨੂੰ ਕਹਿੰਦੇ ਹੁੰਦੇ ਆ ਸਰੀਰ ਟੁੱਟਣਾ ਜੀ। ਜੀ। ਭੁੱਖ ਨਾ ਲੱਗਣਾ।
ਹਾਂ, ਭੁੱਖ ਨਾ ਲੱਗਣਾ।
ਅੱਛਾ,
ਬਾਕੀ ਸਾਡੇ ਕੋਲ ਆਇਆ ਮਰੀਜ਼ ਤਾਂ ਅਸੀਂ ਤੁਰੰਤ ਹੀ ਤਿੰਨੇ ਦੋਸ਼ ਦੂਰ ਕਰ ਦਿੰਦੇ ਹਾਂ ਅੱਧੇ ਘੰਟੇ 'ਚ।
ਠੀਕ ਹੈ ਸਰ।
ਹਾਂਜੀ,
ਤੇ ਸਰ ਫਿਰ ਇਹੋ ਜਿਹਾ ਤੁਹਾਡੇ ਕੋਲ ਕਿਹੜਾ ਜਾਦੂ ਮੰਤਰ ਹੈਗਾ ਜਿਹੜਾ ਚਾਰ ਖੁਰਾਕਾਂ ਨਾਲ ਹੀ ਟਾਈਫਾਇਡ ਠੀਕ ਹੋ ਜਾਂਦਾ ਹੈ?
ਇਹ ਭਸਮ ਹੈ ਜੀ, ਜਿਹੜੀਆਂ ਲੀਵਰ ਤੇ ਕੰਮ ਕਰਦੀਆਂ।
ਅੱਛਾ, ਇਹ ਲੀਵਰ ਦੇ ਇਫੈਕਟ ਹੋਣ ਦੇ ਕਾਰਨ ਹੀ ਸਰ ਫਿਰ ਹੁੰਦਾ ਹੈਗਾ?
ਹਾਂਜੀ, ਜੋ ਭਸਮਾਂ ਦੇ ਵਿੱਚ ਗੁਣ ਹੈ ਉਹ ਮਤਲਬ ਕੀ ਇਨਫੈਕਸ਼ਨ ਵਗੈਰਾ ਨਹੀਂ ਰਹਿੰਦੀ ਪੇਟ ਦੀ ਔਰ ਲੀਵਰ ਕੰਮ ਕਰਨ ਲੱਗ ਜਾਂਦਾ ਹੈ ਤੇ ਟਾਈਫਾਇਡ ਹਟ ਜਾਂਦਾ ਹੈ।
ਜੀ ਜੀ ਸਰ। ਜੀ। ਜੀ, ਤੇ ਸਰ ਵੀ ਅਹ, ਤੁਸੀਂ ਮੈਂ ਚਾਹੂੰਗਾ ਕਿ ਤੁਸੀਂ ਨਾ ਇਸ ਵੀਡੀਓ ਦੇ ਵਿੱਚ ਆਪਣਾ ਨੰਬਰ ਵੀ ਬੋਲ ਦਿਓ। ਵੈਸੇ ਅਸੀਂ ਤੁਹਾਡਾ ਨੰਬਰ ਡਿਸਪਲੇ ਤੇ ਵੀ ਛੱਡ ਦਿਆਂਗੇ। ਤੇ ਤੁਹਾਡਾ ਨੰਬਰ ਕਿੰਨਾ ਹੈਗਾ ਸਰ? ਤੁਸੀਂ ਤੁਹਾਡੇ ਨਾਲ ਕੋਲੇ ਕਿਸੇ ਮਰੀਜ਼ ਨੇ ਆਉਣਾ, ਤੁਹਾਨੂੰ ਕਾਲ ਕਰਕੇ ਆਵੇ ਜਾਂ ਟਾਈਮ ਲੈ ਕੇ ਆਵੇ ਜੀ? ਜਾਂ ਤੁਸੀਂ ਹਰ ਰੋਜ਼ ਹੀ ਇੱਥੇ ਮਿਲਦੇ?
ਨਹੀਂ, ਅਸੀਂ ਤਾਂ ਘਰ ਦੇ ਵਿੱਚ ਹੀ ਰਹਿੰਦੇ ਹਾਂ ਜੀ, ਆਪਦੇ ਘਰ ਦੇ ਕੰਮਾਂ 'ਚ ਬਾਹਰ ਅੰਦਰ ਜਾਣਾ ਵੀ ਪੈ ਜਾਂਦਾ, ਪਰ ਅਸੀਂ ਚੌਵੀ ਘੰਟੇ ਹੀ ਹਾਜ਼ਰ ਹਾਂ। ਜੇ ਕੋਈ ਮਰੀਜ਼ ਆਉਣਾ ਚਾਹੁੰਦਾ ਤਾਂ ਅਠਾਨਵੇਂ ਇੱਕ ਪੰਤਾਲੀ ਬੱਤੀ ਪੰਜ ਤੇਤੀ ਮੇਰਾ ਮੋਬਾਈਲ ਨੰਬਰ ਹੈ, ਜਿਹੜਾ ਚੌਵੀ ਘੰਟੇ ਚੱਲਦਾ ਰਹਿੰਦਾ। ਔਰ ਮੇਰਾ ਪਿੰਡ ਰਾਏਕੇ ਕਲਾਂ, ਬਠਿੰਡਾ, ਜ਼ਿਲ੍ਹਾ ਬਠਿੰਡਾ, ਔਰ ਬਾਦਲ ਤੇ ਗਿੱਦੜਬਾਹਾ ਦੇ ਵਿਚਕਾਰ ਪਿੰਡ ਹੈ।
ਜੀ ਸਰ।
ਬਾਦਲ ਪਿੰਡ ਤੋਂ ਛੇ ਕਿਲੋਮੀਟਰ ਸਾਈਡ ਤੇ ਔਰ ਗਿੱਦੜਬਾਹਾ ਤੋਂ ਦਸ ਕਿਲੋਮੀਟਰ ਸਾਈਡ ਤੇ।
ਜੀ। ਜੀ ਸਰ।
ਬਠਿੰਡੇ ਤੋਂ ਪੈਂਤੀ ਕਿਲੋਮੀਟਰ ਹੈ, ਪਰ ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ।
ਜੀ ਸਰ, ਜੀ ਸਰ।
ਹਾਂਜੀ।
ਇਹ ਹਲਕਾ ਬਠਿੰਡਾ ਦਿਹਾਤੀ 'ਚ ਹੀ ਪੈਂਦਾ ਪਿੰਡ ਸਰ?
ਹਾਂ, ਬਠਿੰਡਾ ਦਿਹਾਤੀ ਦਾ ਪਿੰਡ ਹੈ ਜੀ, ਲਾਸਟ ਪਿੰਡ, ਹਾਂਜੀ।
ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ। ਤੇ ਸਰ ਅ, ਜਿਹੜੇ ਲੋਕ ਕਈ ਵਾਰ ਥਾਂ ਥਾਂ ਤੇ ਦਵਾਈਆਂ ਅੰਗਰੇਜ਼ੀ ਲੈ ਕੇ ਅੱਕ ਜਾਂਦੇ ਆ, ਥੱਕ ਜਾਂਦੇ ਆ, ਫਿਰ ਵੀ ਉਹਨਾਂ ਨੂੰ ਸਰ ਕਿਤੇ ਆਰਾਮ ਨਹੀਂ ਆਉਂਦਾ ਹੈਗਾ ਗਾ। ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਉਹਨਾਂ ਨੂੰ ਕਿਵੇਂ ਤੋਂ ਦਾ ਸੁਨੇਹਾ ਹੈਗਾ ਤੁਹਾਡਾ?
ਲੋਕਾਂ ਨੂੰ ਸੁਨੇਹਾ ਤਾਂ ਇਹ ਹੈ ਵੀ ਫਾਸਟ ਫੂਡ ਤੋਂ ਬਚੋ,
ਜੀ।
ਸਾਦਾ ਖਾਣਾ ਖਾਓ, ਜਿੰਨਾ ਕੁ ਕੋਈ ਹੋ ਸਕਦਾ ਦੇਸੀ ਦਵਾਈਆਂ ਦੀ, ਆਯੁਰਵੈਦ ਦਵਾਈਆਂ ਦੀ ਵਰਤੋਂ ਕਰੋ। ਪਰ ਆਯੁਰਵੈਦ ਨੂੰ ਫੇਲ ਕਰਨ ਵਾਲੇ ਵੀ ਬਹੁਤ ਨੇ, ਜਿਹੜੇ ਐਲੋਪੈਥੀ ਦਵਾਈਆਂ ਪੀਸ ਕੇ ਤੇ ਆਯੁਰਵੈਦ ਕਹਿ ਕੇ ਲੋਕਾਂ ਨੂੰ ਧੋਖਾ ਕਰਦੇ ਆ। ਜੇ ਸਹੀ ਆਯੁਰਵੈਦ ਦਵਾਈਆਂ ਮਿਲਣ ਤਾਂ ਮਰੀਜ਼ ਨੂੰ ਵਾਰ-ਵਾਰ ਵੈਦ ਕੋਲ ਗੇੜੇ ਲਾਉਣ ਲਾਉਣ ਦੀ ਕੋਈ ਲੋੜ ਨਹੀਂ ਪੈਂਦੀ।
ਜੀ ਸਰ। ਇਹ ਸਰ ਜਿਹੜੀ ਤੁਹਾਡੇ ਕੋਲੇ ਦਵਾਈ ਹੈਗੀ ਆ, ਇਹ ਸਰ ਕ- ਕਿੰਨਾ ਟਾਈਮ ਖਾਣੀ ਪੈਂਦੀ ਹੈਗੀ ਹੈ? ਕਈ ਡਾਕਟਰ ਕਹਿ ਕਈ ਵੈਦ ਕਹਿ ਦਿੰਦੇ ਆ ਵੀ ਇਹ ਤਾਂ ਜੀ ਤੁਹਾਨੂੰ ਇੱਕ ਮਹੀਨਾ ਖਾਣੀ ਪਊ, ਦੋ ਮਹੀਨੇ ਖਾਣੀ ਪਊ ਜਾਂ ਨੱਬੇ ਦਿਨ ਖਾਣੀ ਪਊਗੀ। ਜਿਹੜੀ ਤੁਸੀਂ ਦਵਾਈ ਦਿੰਦੇ ਹੋ ਸਰ, ਇਹ ਕਿੰਨੇ ਟਾਈਮ ਦੇ ਵਿੱਚ ਉਹ ਬੰਦ ਹੋ ਜਾਂਦੀ ਹੈਗੀ ਸਰ?
ਸਾਡੀ ਟਾਈਫਾਇਡ ਦੀ ਦਵਾਈ ਤਾਂ ਜੀ ਇੱਕ ਜਾਦੂ ਵਾਂਗ ਕੰਮ ਕਰਦੀ ਹੈ ਔਰ ਸਿਰਫ ਦੋ ਦਿਨ, ਸਵੇਰੇ ਸ਼ਾਮ ਚਾਰ ਡੰਗ, ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਬਿਨਾਂ ਪਾਣੀ ਤੋਂ ਲਈ ਜਾਂਦੀ ਹੈ ਔਰ ਤੁਰੰਤ ਰਿਜ਼ਲਟ ਦਿੰਦੀ ਹੈ।
ਜੀ ਸਰ। ਜੀ ਸਰ।
ਅੱਧੇ ਘੰਟੇ ਦੇ ਵਿੱਚ ਮਰੀਜ਼ ਨੂੰ ਪਤਾ ਲੱਗਦਾ ਮੈਂ ਦਵਾਈ ਲਈ ਹੈ।
ਜੀ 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 ਸਰ।
ਹਾਂਜੀ।
ਤੇ ਸੋ ਸਰ ਤੁਸੀਂ ਸਾਨੂੰ ਆਪਣਾ ਇਸ ਟਾਈਫਾਇਡ ਬਾਰੇ ਬਹੁਤ ਸੋਹਣਾ ਵਿਸਥਾਰ ਦੇ ਨਾਲ ਦੱਸਿਆ ਗਾ ਤੇ ਅਸੀਂ ਤੁਹਾਡੇ ਨਾਲ ਫਿਰ ਵੀ ਰਾਬਤਾ ਕਾਇਮ ਕਰਾਂਗੇ ਤੇ ਕੋਈ ਵੀ ਇਹਨਾਂ ਦੇ ਨਾਲ ਰਾਬਤਾ ਕਾਇਮ ਕਰ ਸਕਦਾ ਸਰ ਦੇ ਨਾਲ, ਉਹਨਾਂ ਨੇ ਆਪਣਾ ਨੰਬਰ ਵੀ ਦਿੱਤਾ ਹੋਇਆ ਹੈਗਾ। ਤੇ ਹੋਰ ਦਿਨ ਕਿਸੇ ਹੋਰ ਵੀਡੀਓ ਦੇ ਵਿੱਚ ਵੈਦ ਜੀ ਨਾਲ ਗੱਲਬਾਤ ਕਰਾਂਗੇ। ਧੰਨਵਾਦ ਜੀ।
ਸ਼ੁਕਰੀਆ।